waheguru ji ਕਾ ਖਾਲਸਾ, waheguru ਜੀ ਕੀ ਫਤਿਹ।
waheguru ji ਕਾ ਖਾਲਸਾ, waheguru ਜੀ ਕੀ ਫਤਿਹ।
ਅੱਜ ਆਪਾਂ guru ramdas ਸਾਹਿਬ ਜੀ ਦੇ ਰਾਗ ਦੇਵਗੰਧਾਰੀ ਵਿੱਚ ਦਰਜ ਇੱਕ ਬੜੇ ਹੀ ਪਿਆਰੇ ਸ਼ਬਦ ਤੇ ਗੱਲ ਕਰ ਰਹੇ ਹਾਂ।
ਜੀ।
ਇਹ ਹੈ "ਮੇਰੇ ਮਨ ਮੁਖ ਹਰ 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 ਬੋਲੀਏ"।
ਹਾਂਜੀ।
ਇਹ ਸ਼ਬਦ ਇੱਕ ਤਰ੍ਹਾਂ ਨਾਲ ਪਿਛਲੇ ਸ਼ਬਦ ਜਿਹੜਾ ਸਵਾਲ ਸੀ ਨਾ, "ਮੇਰੋ ਸੁੰਦਰ ਕਹੋ ਮਿਲੇ ਕਿਤ ਗਲੀ"।
ਜੀ। ਹਾਂਜੀ ਹਾਂਜੀ, ਕਿ ਪ੍ਰਭੂ ਨੂੰ ਕਿਵੇਂ ਮਿਲੀਏ, ਕਿਹੜੀ ਗਲੀ।
ਬਿਲਕੁਲ, ਉਸੇ ਸਵਾਲ ਦਾ ਜਵਾਬ ਦੇਂਦਾ ਲੱਗਦਾ ਕਿ ਉਹ ਰਾਹ ਕਿਹੜਾ ਹੈ।
ਜੀ। ਜੀ।
ਤਾਂ ਫਿਰ ਸ਼ੁਰੂਆਤ ਵੇਖੋ ਕਿੰਨੀ ਸਿੱਧੀ ਜਿਹੀ ਲੱਗਦੀ ਹੈ।
ਜੀ।
"ਮੇਰੇ ਮਨਮੁਖ ਹਰ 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 ਬੋਲੀਏ"।
ਜੀ।
ਮਤਲਬ ਹੇ ਮਨ, ਮੂੰਹ ਨਾਲ ਹਰੀ ਦਾ ਨਾਮ ਬੋਲਣਾ ਚਾਹੀਦਾ।
ਜੀ।
ਕੀ ਇਹ ਇੰਨੀ ਗੱਲ ਹੈ?
ਵੇਖੋ, ਸ਼ੁਰੂਆਤ ਤਾਂ ਇੱਥੋਂ ਹੀ ਹੈ, ਮਤਲਬ ਮੁਖ ਨਾਲ ਨਾਮ ਜਪਣ ਤੋਂ।
ਹਾਂ।
ਪਰ ਫਿਰ ਰਹਾਉ ਦੀ ਤੁਕ ਇਸ ਨੂੰ ਹੋਰ ਖੋਲਦੀ ਹੈ।
ਅੱਛਾ।
ਉਹ ਕਹਿੰਦੀ ਹੈ, ਗੁਰਮੁਖ ਰੰਗ ਚਲੂਲੇ ਰਾਤੀ ਹਰ ਪ੍ਰੇਮ ਭੀਨੀ ਚੋਲੀਏ।
ਹਾਂਜੀ।
ਯਾਨੀ ਕਿ ਜਿਹੜੀਆਂ ਜੀਵ ਇਸਤਰੀਆਂ ਗੁਰੂ ਦੀ ਸਿੱਖਿਆ ਲੈ ਕੇ ਗੁਰਮੁਖ ਬਣ ਕੇ ਪ੍ਰਭੂ ਦੇ ਗੂੜ੍ਹੇ ਰੰਗ ਵਿੱਚ, ਚਲੂਲੇ ਰੰਗ ਵਿੱਚ ਰੰਗੀਆਂ ਜਾਂਦੀਆਂ ਨੇ।
ਚਲੂਲ ਰੰਗ ਮਤਲਬ ਗੂੜਾ ਲਾਲ ਰੰਗ।
ਹਾਂਜੀ, ਗੂੜਾ ਪਿਆਰ ਦਾ ਰੰਗ।
ਜੀ।
ਉਹਨਾਂ ਦੀ ਚੋਲੀ ਮਤਲਬ ਉਹਨਾਂ ਦਾ ਹਿਰਦਾ ਪ੍ਰਭੂ ਦੇ ਪ੍ਰੇਮ ਨਾਲ ਭਿੱਜ ਜਾਂਦਾ ਹੈ।
ਅੱਛਾ, ਪ੍ਰੇਮ ਭੀਨੀ ਚੋਲੀ ਹੈ।
ਹਾਂਜੀ, ਤੇ ਉਹ ਫਿਰ ਸਦਾ ਸੁਖੀ ਰਹਿੰਦੀਆਂ ਨੇ। ਸੋ ਇਹ ਸਿਰਫ ਬੋਲਣ ਦੀ ਗੱਲ ਨਹੀਂ ਰਹੀ ਫਿਰ, ਇਹ ਤਾਂ ਗੁਰੂ ਦੀ ਸਿੱਖਿਆ ਅਨੁਸਾਰ ਜੀਵਨ ਜਿਉਣ ਦੀ ਇੱਕ ਅੰਦਰੂਨੀ ਅਵਸਥਾ ਦੀ ਗੱਲ ਹੋ ਗਈ।
ਇਹ ਬਹੁਤ ਹੀ ਮਤਲਬ ਡੂੰਘੀ ਗੱਲ ਹੈ।
ਜੀ।
ਫਿਰ ਅੱਗੇ ਗੁਰੂ ਸਾਹਿਬ ਜੀਵ ਇਸਤਰੀ ਦੇ ਰੂਪ ਵਿੱਚ ਕਿਵੇਂ ਆਪਣੀ ਤਾਂਘ ਦੱਸਦੇ ਨੇ।
ਜੀ।
ਹਉ ਫਿਰੋ ਦੀਵਾਨੀ ਆਵਲ ਬਾਵਲ ਤਿਸ ਕਾਰਨ ਹਰ ਢੋਲੀਏ।
ਜੀ। ਹਾਂਜੀ।
ਮੈਂ ਆਪਣੇ ਉਸ ਪਿਆਰੇ ਪ੍ਰਭੂ ਹਰੀ ਢੋਲੇ ਵਾਸਤੇ ਕਮਲਿਆਂ ਵਾਂਗ, ਝੱਲਿਆਂ ਵਾਂਗ ਹੋ ਕੇ ਲੱਭਦੀ ਫਿਰਦੀ ਹਾਂ।
ਜੀ।
ਕਿੰਨੀ ਕਿੰਨੀ ਸ਼ਿੱਦਤ ਹੈ ਇਸ ਤਾਂਘ ਵਿੱਚ।
ਬਿਲਕੁਲ, ਤੇ ਇਸ ਤਾਂਘ ਦੇ ਨਾਲ-ਨਾਲ ਅਗਲੀ ਤੁਕ ਵਿੱਚ ਨਿਮਰਤਾ ਵੇਖੋ ਜ਼ਰਾ।
ਅੱਛਾ।
ਕੋਈ ਮੇਲੇ ਮੇਰਾ ਪ੍ਰੀਤਮ ਪਿਆਰਾ, ਹਮ ਤਿਸ ਕੀ ਗੁਲ ਗੋਲੀਏ।
ਹਾਂਜੀ।
ਕਿ ਜੇ ਕੋਈ ਮੈਨੂੰ ਮੇਰੇ ਪਿਆਰੇ ਪ੍ਰਭੂ ਪਤੀ ਨਾਲ ਮਿਲਾ ਦੇਵੇ ਤੇ ਮੈਂ ਤਾਂ ਉਸ ਦੀ ਦਾਸੀ ਦੀ ਵੀ ਦਾਸੀ, ਗੁਲਾਮ ਦੀ ਵੀ ਗੁਲਾਮ ਬਣਨ ਨੂੰ ਤਿਆਰ ਹਾਂ।
ਵਾਹ, ਮਤਲਬ ਕਿੰਨੀ ਡੂੰਘੀ ਤੜਪ ਤੇ ਕਿੰਨੀ ਹਲੀਮੀ ਹੈ ਇਸ ਮਿਲਾਪ ਲਈ।
ਇਹੀ ਗੱਲ ਹੈ, ਪੂਰਾ ਸਮਰਪਣ।
ਤਾਂ ਫਿਰ ਅਮਲੀ ਤੌਰ ਤੇ ਕਰਨਾ ਕੀ ਹੈ?
ਇਸ ਤਾਂਘ ਨੂੰ ਪੂਰਾ ਕਿਵੇਂ ਕਰਨਾ, ਅਗਲੀ ਤੁਕ ਸ਼ਾਇਦ ਰਾਹ ਦੱਸਦੀ ਹੈ, ਸਤਿਗੁਰ ਪੁਰਖ ਮਨਾਵਹਿ ਆਪਣਾ, ਹਰ ਅੰਮ੍ਰਿਤ ਪੀ ਝੋਲੀਏ।
ਹਾਂਜੀ।
ਆਪਣੇ ਸਤਿਗੁਰੂ ਨੂੰ ਮਨਾਓ ਤੇ ਹਰੀ ਦਾ ਨਾਮ ਅੰਮ੍ਰਿਤ ਘੋਲ ਕੇ ਪੀਓ।
ਇੱਥੇ ਗੁਰੂ ਨੂੰ ਮਨਾਉਣ ਤੋਂ ਕੀ ਮਤਲਬ ਹੋਇਆ?
ਇਹਦਾ ਮਤਲਬ ਹੈ ਗੁਰੂ ਦੇ ਕਹੇ ਤੇ ਚੱਲਣਾ, ਗੁਰੂ ਦੇ ਉਪਦੇਸ਼ ਨੂੰ ਕਮਾਉਣਾ।
ਅੱਛਾ।
ਜਿਵੇਂ ਪਹਿਲਾਂ ਕਿਹਾ ਸੀ ਗੁਰਮੁਖ ਬਣਨਾ, ਉਹ ਗੁਰੂ ਨੂੰ ਮਨਾਉਣਾ ਹੈ।
ਹਾਂ।
ਤੇ ਹਰ ਅੰਮ੍ਰਿਤ ਪੀ ਝੋਲੀਏ ਦਾ ਮਤਲਬ ਹੈ ਕਿ ਗੁਰੂ ਦੀ ਬਾਣੀ ਜਿਹੜੀ ਅੰਮ੍ਰਿਤ ਵਰਗੀ ਹੈ, ਉਹਨੂੰ ਸਿਰਫ ਸੁਣਨਾ ਜਾਂ ਪੜ੍ਹਨਾ ਹੀ ਨਹੀਂ, ਸਗੋਂ ਉਹਨੂੰ ਵਿਚਾਰ ਕੇ ਚੰਗੀ ਤਰ੍ਹਾਂ ਘੋਲ ਕੇ ਆਪਣੇ ਮਨ ਵਿੱਚ, ਆਪਣੇ ਹਿਰਦੇ ਵਿੱਚ ਵਸਾ ਲੈਣਾ, ਇਹੀ ਅੰਮ੍ਰਿਤ ਪੀਣਾ।
ਹਾਂਜੀ। ਕੀ ਮਤਲਬ ਸਿੱਖਿਆ ਨੂੰ ਅੰਦਰ ਉਤਾਰਨਾ।
ਬਿਲਕੁਲ, ਇਸੇ ਤਰ੍ਹਾਂ ਆਪਣੇ ਪਿਆਰੇ ਪ੍ਰਭੂ ਨੂੰ ਗੁਰੂ ਰਾਹੀਂ ਮਨਾਇਆ ਜਾਂਦਾ ਹੈ।
ਤੇ ਫਿਰ ਅੰਤ ਵਿੱਚ ਗੁਰੂ ਸਾਹਿਬ ਕੀ ਫਰਮਾਉਂਦੇ ਨੇ?
ਗੁਰ ਪ੍ਰਸਾਦ ਜਨ ਨਾਨਕ ਪਾਇਆ, ਹਰ ਲਾਧਾ ਦੇਹ ਟੋਲੀਏ।
ਹਾਂਜੀ।
ਇਹ ਸਾਰੀ ਗੱਲ ਦਾ ਨਿਚੋੜ ਹੈ ਇੱਕ ਤਰ੍ਹਾਂ ਨਾਲ।
ਅੱਛਾ।
ਇਹ ਸਾਰੀ ਸਮਝ, ਇਹ ਰਾਹ, ਇਹ ਪ੍ਰਾਪਤੀ ਸਭ ਗੁਰੂ ਦੀ ਕਿਰਪਾ, ਗੁਰ ਪ੍ਰਸਾਦ ਨਾਲ ਹੀ ਮਿਲਦੀ ਹੈ। ਦਾਸ ਨਾਨਕ ਨੇ ਵੀ ਇਸੇ ਤਰ੍ਹਾਂ ਪਾਇਆ ਹੈ। ਤੇ ਹਰ ਲਾਧਾ ਦੇਹ ਟੋਲੀਏ, ਤੇ ਇਹ ਸਭ ਤੋਂ ਖਾਸ ਗੱਲ ਕਿ ਉਹ ਹਰੀ, ਉਹ ਪਰਮਾਤਮਾ ਕਿਤੇ ਬਾਹਰ ਨਹੀਂ ਲੱਭਣਾ, ਉਹ ਤਾਂ ਇਸ ਦੇਹ ਨੂੰ, ਇਸ ਸਰੀਰ ਨੂੰ, ਇਸ ਮਨ ਨੂੰ ਅੰਦਰੋਂ ਖੋਜਣ ਨਾਲ, ਟੋਲਣ ਨਾਲ ਹੀ ਲੱਭਦਾ।
ਅੱਛਾ, ਅੰਦਰੋਂ।
ਹਾਂਜੀ, ਜਦੋਂ ਗੁਰੂ ਦੀ ਸਿੱਖਿਆ ਤੇ ਕਿਰਪਾ ਨਾਲ ਆਪਣੇ ਅੰਦਰ ਝਾਤੀ ਮਾਰੀਏ।
ਤਾਂ ਸਾਰੀ ਗੱਲ ਇੱਥੇ ਆ ਮੁੱਕੀ ਕਿ ਪ੍ਰਭੂ ਮਿਲਾਪ ਦਾ ਰਾਹ ਸ਼ੁਰੂ ਤਾਂ ਹੁੰਦਾ ਹੈ ਮੂੰਹ ਨਾਲ ਨਾਮ ਬੋਲਣ ਤੋਂ।
ਹਾਂਜੀ।
ਪਰ ਫਿਰ ਗੁਰੂ ਦੀ ਸਿੱਖਿਆ ਨੂੰ ਪਿਆਰ, ਨਿਮਰਤਾ ਨਾਲ ਕਮਾਉਣਾ ਪੈਂਦਾ ਹੈ।
ਹਾਂਜੀ।
ਗੁਰੂ ਨੂੰ ਰਾਜ਼ੀ ਕਰਨਾ ਪੈਂਦਾ।
ਬਿਲਕੁਲ।
ਤੇ ਅਖੀਰ ਵਿੱਚ ਗੁਰੂ ਦੀ ਮਿਹਰ ਨਾਲ ਹੀ ਉਸ ਪ੍ਰਭੂ ਨੂੰ ਆਪਣੇ ਅੰਦਰ ਹੀ ਲੱਭ ਲਈਦਾ ਹੈ।
ਜੀ।
ਇੱਕ ਤਰ੍ਹਾਂ ਨਾਲ ਬਾਹਰੋਂ ਸ਼ੁਰੂ ਹੋ ਕੇ ਅੰਦਰ ਨੂੰ ਯਾਤਰਾ ਹੈ।
ਜੀ। ਇਹ ਤੁਸੀਂ ਬਿਲਕੁਲ ਸਹੀ ਸਮਝਿਆ, ਸਾਰ ਇਹੀ ਹੈ।
ਹਾਂ।
ਤੇ ਇਸ ਸ਼ਬਦ 'ਚ ਦੇਖੋ, ਬਾਹਰੀ ਅਭਿਆਸ ਯਾਨੀ ਮੁਖ ਹਰੇ ਹਰ ਹਰ ਬੋਲੀਏ ਤੇ ਅੰਦਰੂਨੀ ਅਨੁਭਵ ਜਿਵੇਂ ਪ੍ਰੇਮ ਭੀਨੀ ਚੋਲੀਏ ਜਾਂ ਦੇਹ ਟੋਲੀਏ, ਦੋਵਾਂ ਤੇ ਜ਼ੋਰ ਹੈ।
ਹਾਂ। ਹਾਂਜੀ। ਹਾਂਜੀ। ਹਾਂ।
ਤੇ ਇਹ ਗੱਲ ਸੋਚਣ ਵਾਲੀ ਹੈ ਕਿ ਇਹ ਜਿਹੜਾ ਅਧਿਆਤਮਿਕ ਸਫ਼ਰ ਹੈ, ਇਹ 'ਚ ਬਾਹਰੀ ਕਰਮ ਤੇ ਅੰਦਰੂਨੀ ਅਵਸਥਾ, ਇਹਨਾਂ ਦਾ ਆਪਸ 'ਚ ਕੀ ਸੰਬੰਧ ਹੈ?
ਅੱਛਾ, ਮਤਲਬ ਇੱਕ ਦੂਜੇ ਨੂੰ ਕਿਵੇਂ ਪ੍ਰਭਾਵਿਤ ਕਰਦੇ ਨੇ?
ਹਾਂਜੀ, ਬਿਲਕੁਲ। ਇਹ ਬਾਹਰੀ ਅਭਿਆਸ ਅੰਦਰੂਨੀ ਅਵਸਥਾ ਤੱਕ ਕਿਵੇਂ ਲੈ ਕੇ ਜਾਂਦਾ ਹੈ ਤੇ ਫਿਰ ਉਹ ਅੰਦਰੂਨੀ ਅਵਸਥਾ ਬਾਹਰ ਕਿਵੇਂ ਪ੍ਰਗਟ ਹੁੰਦੀ ਹੈ। ਇਸ ਨੁਕਤੇ ਤੇ ਜੇ ਆਪਾਂ ਗੌਰ ਕਰੀਏ ਤਾਂ ਸ਼ਾਇਦ ਇਸ ਸ਼ਬਦ ਦੀ ਸਮਝ ਹੋਰ ਡੂੰਘੀ ਹੋ ਸਕਦੀ ਹੈ।
ਹਾਂ, ਸਹੀ ਗੱਲ ਹੈ। ਇਹ ਵਿਚਾਰਨ ਲਈ ਇੱਕ ਬਹੁਤ ਹੀ ਵਧੀਆ ਨੁਕਤਾ ਹੈ।
ਹਾਂਜੀ, ਅੱਜ ਲਈ ਇੰਨੀ ਸੇਵਾ ਪ੍ਰਵਾਨ ਕਰਨੀ। ਅਗਲੇ ਪੋਡਕਾਸਟ ਵਿੱਚ ਹੋਰ ਸ਼ਬਦਾਂ ਦੀ ਵਿਚਾਰ ਨਾਲ ਸੇਵਾ ਵਿੱਚ ਹਾਜ਼ਰ ਹੋਵਾਂਗੇ।
ਜੀ, ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।